ਕੀ ਹਾਲ ਆ ਵੀ ਮਿੱਤਰੋ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਕਰਦੇ ਆ ਸਵਾਲ ਤੇ ਵੇਖਦੇ ਆ ਤੁਹਾਡੇ ਦਿਮਾਗ ਦਾ ਕਮਾਲ। ਸੌ ਦਾ ਨੋਟ ਤੇ ਸੌ ਦੇ ਨੋਟ ਦੇ ਬਣਾਉਣੇ ਆ ਦਸ ਨੋਟ, ਤੇ ਵਿੱਚ ਕੋਈ ਦਸਾਂ ਦਾ ਨੋਟ ਨਹੀਂ ਹੋਣਾ ਚਾਹੀਦਾ। ਠੀਕ ਆ ਜੀ? ਸੌ ਦਾ ਨੋਟ ਪੂਰਾ ਵੀ ਕਰਨਾ ਤੇ ਅੱਗੇ ਆਪਣੇ ਦੋਸਤਾਂ ਨੂੰ ਵੀ ਭੇਜੋ ਤੇ ਉਹਨਾਂ ਦਾ ਵੀ ਪਰਖੋ ਦਿਮਾਗ। ਠੀਕ ਆ ਜੀ? ਇੱਕ ਵਾਰੀ ਹੋਰ ਦੱਸ ਦਿੰਨੇ ਆ ਵੀ ਸੌ ਦਾ ਨੋਟ, ਸੌ ਦੇ ਨੋਟ ਦੇ ਬਣਾਉਣੇ ਆ ਦਸ ਨੋਟ, ਤੇ ਵਿੱਚ ਕੋਈ ਦਸਾਂ ਦਾ ਨੋਟ ਨਹੀਂ ਹੋਣਾ ਚਾਹੀਦਾ ਤੇ ਸੌ ਦਾ ਨੋਟ ਪੂਰਾ ਵੀ ਹੋਣਾ ਚਾਹੀਦਾ। ਠੀਕ ਆ ਜੀ? ਤੇ ਇਸ ਸਵਾਲ ਨੂੰ ਹੱਲ ਕਿਵੇਂ ਕਰਨਾ ਇਹ ਤੁਹਾਨੂੰ ਪਤਾ, ਤੇ ਇਸ ਸਵਾਲ ਨੂੰ ਹੱਲ ਕਰਕੇ ਕਮੈਂਟਾਂ 'ਚ ਜ਼ਰੂਰ ਦੱਸਿਓ। ਠੀਕ ਆ ਜੀ? ਤੇ ਆਪਣੇ ਦੋਸਤਾਂ ਦੇ ਦਿਮਾਗ ਦੀ ਵੀ ਕਰੋ ਪਰਖ, ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਜ਼ਰੂਰ ਦੱਸਾਂਗੇ ਵੀ ਇਹ ਦਸ ਨੋਟ ਬਣਦੇ ਕਿਵੇਂ ਆ ਤੇ ਕਿਹੜੇ-ਕਿਹੜੇ ਨੋਟ ਹੋਣਗੇ, ਤੇ ਦਸ ਹੀ ਨੋਟ ਹੋਣਗੇ ਤੇ ਸੌ ਦਾ ਨੋਟ ਪੂਰਾ ਵੀ ਕਰਾਂਗੇ। ਠੀਕ ਆ ਜੀ? ਤੇ ਤੁਸੀਂ ਹੁਣ ਇਸ ਵੀਡੀਓ ਨੂੰ ਵੇਖ ਕੇ ਤੇ ਵੇਖੋ ਵੀ ਦਸ ਨੋਟ ਬਣਨਗੇ ਕਿ ਨਹੀਂ। ਠੀਕ ਆ ਜੀ?